ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਹੈ ਜੋ ਜੀ, ਮੈਂ ਤੁਹਾਨੂੰ ਨਾਪ ਮੈਂਸ਼ਨ ਕਰ ਦਿੰਨੀ ਹਾਂ। ਜਿੰਨੀ ਦੇਰ ਮੈਂ ਨਾਪ ਮੈਂਸ਼ਨ ਕਰਦੀ ਹਾਂ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਅੱਜ ਵਾਲਾ ਜੋ ਕੱਪੜਾ ਹੈਗਾ ਮਿਕਸ ਦੇ ਵਿੱਚ ਆ, ਨਾ ਹੀ ਕਾਟਨ ਆ ਜੀ, ਨਾ ਹੀ ਸਿੰਥੈਟਿਕ ਆ, ਦੋਨੇ ਤਰ੍ਹਾਂ ਦਾ ਕੱਪੜਾ ਮਿਕਸ ਦੇ ਵਿੱਚ ਕੱਪੜਾ ਹੈਗਾ, ਠੀਕ ਹੈ ਜੀ। ਇਹ ਮੈਂ ਕੱਪੜਾ ਤੁਹਾਨੂੰ ਖੋਲ ਕੇ ਦਿਖਾਨੀ ਆ ਕਿਸ ਤਰ੍ਹਾਂ ਦਾ ਹੈਗਾ। ਹਲੋ ਜੀ, ਇਹਦੇ ਨਾਲ ਫਰੰਟ ਦੇ ਉੱਪਰ ਇਸ ਤਰ੍ਹਾਂ ਵੀ ਸ਼ੇਪ ਦੇ ਉੱਪਰ ਬਣ ਕੇ ਤੇ ਉੱਪਰ ਸਟੋਨਿੰਗ ਬਣੀ ਹੋਈ ਆ, ਬਰੀਕ ਬਰੀਕ ਫਰੰਟ ਦੇ ਉੱਪਰ ਸਟੋਨਿੰਗ ਲੱਗੀ ਹੋਈ ਆ, ਬੈਕ ਦੇ ਉੱਪਰ ਨਹੀਂ ਲੱਗੀ ਹੋਈ। ਇਸੇ ਤਰ੍ਹਾਂ ਹੀ ਇਹਨਾਂ ਦਾ ਵੀਰੇ ਬਾਜੂ ਦਾ ਡਿਜ਼ਾਈਨ ਹੈਗਾ, ਆਹ ਦੇਖੋ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਬਾਜੂ ਦਾ ਡਿਜ਼ਾਈਨ ਹੈ ਇਹਨਾਂ ਦੀ ਦਾ, ਦੇਖੋ ਜੀ, ਠੀਕ ਹੈ। ਆ ਇਹਨਾਂ ਦੀ ਮੂਹਰੀ ਤੇ ਆਊਗਾ, ਆ ਇਹਨਾਂ ਦੇ ਉੱਪਰ ਇਸ ਤਰ੍ਹਾਂ ਸੈਂਟਰ ਚੱਕਿਆ ਜਾਊ, ਇਹਦੇ ਵਿੱਚ ਵੀ ਜੋੜ ਪਊਗਾ। ਇਸ ਤਰ੍ਹਾਂ ਦੇ ਸੂਟਾਂ ਦੇ ਵਿੱਚ ਬਾਜੂ ਦੇ ਵਿੱਚ ਜੋੜ ਪੈਂਦਾ ਗਾ, ਠੀਕ ਹੈ ਜੀ। ਜਾਂ ਤਾਂ ਤੁਸੀਂ ਇਹਨੂੰ ਸੈਂਟਰ 'ਚ ਜੋੜ ਪਾ ਲਓ ਜਾਂ ਇੱਥੇ ਨੀਚੇ ਮੋਢੇ ਦੇ ਕੱਸ ਦੇ ਕੋਲੇ ਜੋੜ ਪੈਂਦਾ ਹੁੰਦਾ, ਉਹ ਪਾ ਲਓ, ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ ਹੋਊਗੀ। ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਦਾ ਸੂਟ ਹੈ ਇਹ। ਹੁਣ ਇਹ ਸੂਟ ਦੇ, ਇਸ ਤਰ੍ਹਾਂ ਦੇ ਸੂਟਾਂ ਦੇ ਪ੍ਰਿੰਟ ਦੇ ਵਿੱਚ, ਠੀਕ ਹੈ ਵੀਰੇ, ਸੈਂਟਰ ਕਿੱਥੋਂ ਲਿਆ ਜਾਂਦਾ, ਉਹ ਚੀਜ਼ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ। ਇਸ ਚੀਜ਼ ਦੇ ਇਸ ਤਰ੍ਹਾਂ ਦੇ ਪ੍ਰਿੰਟ ਹੁਣ ਆ ਰਹੇ ਆ ਸੂਟਾਂ ਦੇ, ਠੀਕ ਹੈ ਜੀ। ਇਹਨਾਂ ਦੇ ਉੱਪਰ ਸੈਂਟਰ ਕਿਸ ਤਰ੍ਹਾਂ ਲਿਆ ਜਾਂਦਾ ਗਾ, ਜਿਹੜਾ ਮੇਨ ਸੈਂਟਰ ਗਲੇ ਵਾਲਾ ਤੇ ਘੇਰੇ ਦਾ, ਉਹ ਕਿੱਥੋਂ ਚੱਕਿਆ ਜਾਂਦਾ। ਆਹ ਦੇਖੋ ਵੀਰੇ, ਆ ਵੀ ਸ਼ੇਪ ਬਣੀ ਹੋਈ ਆ, ਇਹਨੂੰ ਇਸ ਤਰ੍ਹਾਂ ਚੱਕੋਗੇ, ਇਸ ਤਰ੍ਹਾਂ ਚੱਕ ਕੇ ਇਹਦਾ ਸੈਂਟਰ ਲੈ ਲਓਗੇ ਇਸ ਤਰ੍ਹਾਂ ਜੀ, ਠੀਕ ਹੈ ਜੀ। ਮੈਂ ਨਾਪ ਵੀ ਦੱਸਦੀ ਹਾਂ ਤੁਹਾਨੂੰ ਜੀ, ਵੀਡੀਓ ਤੇ ਬਣੇ ਰਹੋ, ਠੀਕ ਹੈ ਜੀ। ਇਸ ਤਰ੍ਹਾਂ ਲੈ ਕੇ ਇਹਦਾ ਸੈਂਟਰ ਲੈ ਲਓ, ਸੈਂਟਰ ਲੈ ਕੇ ਵਾਲ ਵੂਲ ਕੱਢ ਲਓ, ਚੰਗੀ ਤਰ੍ਹਾਂ ਵਿਛਾ ਲਿਓ ਇਹਨੂੰ, ਠੀਕ ਹੈ ਜੀ। ਚੰਗੀ ਤਰ੍ਹਾਂ ਵਿਛਾ ਲਿਓ, ਵਿਛਾ ਕੇ ਫਿਰ ਤੁਹਾਨੂੰ ਮੈਂ ਦੱਸਦੀ ਹਾਂ ਜੀ ਅੱਗੇ ਅੱਗੇ ਕੀ ਕਰੋਗੇ ਤੁਸੀਂ ਇਸ ਤਰ੍ਹਾਂ, ਠੀਕ ਹੈ ਜੀ। ਆਹ ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਇਸ ਤਰ੍ਹਾਂ। ਹਾਂਜੀ ਵੀਰੇ, ਆਪਾਂ ਚੰਗੀ ਤਰ੍ਹਾਂ ਵਿਛਾ ਲਿਆ। ਹੁਣ ਮੈਂ ਤੁਹਾਨੂੰ ਇਸ ਚੀਜ਼ ਦੇ ਵਿੱਚ, ਇਸ ਤਰ੍ਹਾਂ ਦੇ ਸੂਟਾਂ ਦੇ ਵਿੱਚ ਕੀ ਪ੍ਰੋਬਲਮ ਆਉਂਦੀ ਆ, ਉਹ ਦੱਸਦੀ ਹਾਂ, ਠੀਕ ਹੈ ਜੀ। ਆਹ ਦੇਖੋ, ਦੇਖੋ ਜੀ, ਇੱਧਰ ਕਰੋ ਕੈਮਰਾ ਨੇੜੇ। ਹਾਂਜੀ, ਆਹ ਦੇਖੋ ਜੀ, ਇਹਨਾਂ ਦਾ ਆਪਾਂ ਕੱਪੜਾ ਉੱਪਰੋਂ ਚੰਗੀ ਤਰ੍ਹਾਂ ਵਿਛਾ ਲਿਆ। ਇਹਨਾਂ ਦਾ ਘੇਰ ਆ ਵੀਰੇ, ਆਹ ਦੇਖਿਓ ਘੇਰ ਆ, ਘੇਰ ਤੇ ਆ ਡਿਜ਼ਾਈਨਿੰਗ ਕਰਕੇ ਜੋ ਉਹਨਾਂ ਨੇ ਕੱਪੜਾ ਨੀਚੇ ਤਰਪਾਈ ਫੋਲਡਿੰਗ ਦਾ ਛੱਡਿਆ ਹੋਇਆ, ਜਮਾ ਹੀ ਅੱਧੀ ਇੰਚੀ ਦਾ ਕੱਪੜਾ, ਠੀਕ ਹੈ ਜੀ। ਇਸ ਸੂਟ ਦੇ, ਇਦਾਂ ਦੇ ਸੂਟਾਂ ਦੇ ਵਿੱਚ ਘੇਰੇ ਦੇ ਵਿੱਚ ਫਿਨਿਸ਼ਿੰਗ ਘੱਟ ਆਉਂਦੀ ਹੈ, ਠੀਕ ਹੈ ਜੀ। ਜਦੋਂ ਆਪਾਂ ਫੋਲਡਿੰਗ ਕਰਦੇ ਆ ਨਾ, ਜੋੜ ਲਾ ਕੇ ਵੀ ਫੋਲਡਿੰਗ ਕਰਦੇ ਆ, ਉਹੋ ਜਿਹੀ ਬੈਠਵੀਂ ਇੱਥੋਂ ਫਿਨਿਸ਼ਿੰਗ ਨਹੀਂ ਰਹਿੰਦੀ, ਠੀਕ ਹੈ ਜੀ। ਆਹ ਵਾਲਾ ਜੇ ਕੱਪੜਾ ਇੱਥੋਂ ਜ਼ਿਆਦਾ ਛੱਡਿਆ ਹੋਵੇ, ਜਦੋਂ ਇਹ ਪ੍ਰਿੰਟ ਕੀਤੇ ਜਾਂਦੇ ਆ ਸੂਟ, ਇਹਨਾਂ ਚੀਜ਼ਾਂ ਦੇ ਵਿੱਚ ਜ਼ਿਆਦਾਤਰ ਮੇਰੇ ਕੋਲ ਤਾਂ ਜਿਹੜੇ ਸੂਟ ਆਏ ਆ ਸਟਿਚਿੰਗ ਸਿਲਾਈ ਲਈ, ਹਨਾ, ਉਹ ਇਹੀ ਪ੍ਰੋਬਲਮ ਇਸ ਤਰ੍ਹਾਂ ਦੇ ਛਾਪੇ ਦੇ ਕੱਪੜੇ ਦੇ ਵਿੱਚ ਇਸ ਤਰ੍ਹਾਂ ਆਹ ਪ੍ਰੋਬਲਮ ਆ ਰਹੀ ਹੈ ਜੀ, ਘੇਰੇ ਦੇ ਵਿੱਚ ਅੱਧੀ ਇੰਚੀ ਕੱਪੜਾ ਛੱਡਿਆ ਹੁੰਦਾ। ਚਲੋ ਕੋਈ ਗੱਲ ਨਹੀਂ ਜੀ, ਇਹਨੂੰ ਆਪਾਂ ਠੀਕ ਕਰਾਂਗੇ, ਠੀਕ ਹੈ ਜੀ। ਇੱਥੇ ਆਪਾਂ ਕੱਪੜਾ ਦੇ ਕੇ ਉਹਦੀ ਫੋਲਡਿੰਗ ਮੋਟੀ ਕਰਕੇ ਤਰਪਾਈ ਓਕੇ ਕਰ ਦਾਂਗੇ, ਠੀਕ ਹੈ ਜੀ। ਹੁਣ ਆਜੋ ਜੀ, ਇਹਨਾਂ ਦਾ ਨਾਪ ਆ ਜੋ, ਇਹਨਾਂ ਦਾ ਮੈਂ ਨਾਪ ਤੁਹਾਨੂੰ ਮੈਂਸ਼ਨ ਕਰ ਦਿੰਨੀ ਆ, ਕੀ ਨਾਪ ਦੀ ਵੀਡੀਓ ਆਪਾਂ ਤੁਹਾਨੂੰ ਦੇਣ ਲੱਗੇ ਹਾਂ, ਠੀਕ ਹੈ ਜੀ। ਹਾਂਜੀ, ਹਾਂਜੀ, ਇਹਨਾਂ ਦੀ ਲੰਬਾਈ ਹੈ ਕਮੀਜ਼ ਦੀ 41 ਇੰਚ ਤਿਆਰ ਹੈ ਜੀ ਜੈਂਪਰ ਇਹਨਾਂ ਦਾ, ਠੀਕ ਹੈ ਜੀ। ਆਪਾਂ ਤਰਪਾਈ ਫੋਲਡਿੰਗ ਦੇ ਨੀਚੇ ਕੱਪੜਾ ਲਾਉਣਾ ਗਾ, ਤਾਂ ਉਹਦਾ ਕਰਕੇ ਆਪਾਂ 42 ਇੰਚ ਦੀ ਹੀ ਕਟਿੰਗ ਕਰ ਲਾਂਗੇ, ਕਿਉਂਕਿ ਇੰਚ ਉੱਪਰ ਤੀਰੇ ਦੀ ਸਿਲਾਈ ਦੇ ਵਿੱਚ ਕੱਟਿਆ ਜਾਊਗਾ, ਠੀਕ ਹੈ ਜੀ। ਹੁਣ ਇਹਨਾਂ ਦਾ ਨਾਪ ਸੁਣ ਲਓ ਵੀਰੇ, ਨਾਪ ਇਹਨਾਂ ਦਾ ਹੈਗਾ ਜੀ, ਨਾਪ ਇਹਨਾਂ ਦਾ ਹੈਗਾ ਜੀ, ਘੇਰਾ ਹੈਗਾ 20 ਇੰਚ ਜੀ, ਛਾਤੀ 36 ਇੰਚ, ਹਿੱਪ 32 ਇੰਚ, ਸੌਰੀ ਜੀ, ਕਮਰ 32 ਇੰਚ ਤੇ ਹਿੱਪ ਇਹਨਾਂ ਦੀ 40 ਇੰਚ। ਠੀਕ ਹੈ ਵੀਰੇ, ਵੀਡੀਓ ਪੂਰੀ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ। ਹਾਂਜੀ, ਮੈਂ ਤੁਹਾਨੂੰ ਇਹਨਾਂ ਦਾ ਘੇਰ ਦੱਸਦੀ ਹਾਂ। ਘੇਰ ਇਹਨਾਂ ਦਾ ਦੱਸ ਦਿੱਤਾ 20 ਇੰਚ ਆ, ਤਾਂ ਹੁਣ ਇਹਨਾਂ ਦਾ ਜਿਹੜਾ ਘੇਰ ਉਤਰੂਗਾ ਜੀ ਉਹ 24 ਇੰਚ ਉਤਰੂਗਾ, ਠੀਕ ਹੈ ਜੀ। ਇਹਦੇ ਨਾਲ ਜੋ ਬਾਟਮ ਆ ਇਸ ਕਲਰ ਦਾ ਪਲੇਨ ਸਟਾਫ ਹੈ ਜੀ ਬਾਟਮ ਦਾ, ਤੇ ਇਸ ਤਰ੍ਹਾਂ ਦੀ ਆਪਾਂ ਇਹਨੂੰ ਪਾਈਪਿੰਗ ਦੇ ਕੇ ਫਿਨਿਸ਼ਿੰਗ ਦੇਵਾਂਗੇ, ਠੀਕ ਹੈ ਜੀ। ਆ ਲਓ ਜੀ, ਹਾਂਜੀ, ਇਸ ਤਰ੍ਹਾਂ ਜੀ। ਆਹ ਦੇਖੋ ਜੀ, ਘੇਰ ਹੈਗਾ ਆਪਾਂ ਨੂੰ ਡਬਲ ਫੋਲਡਿੰਗ ਕੀਤਾ ਹੋਇਆ, 10 10 20 ਹੋ ਗਿਆ ਜੀ, 12 12 24 ਹੋ ਗਿਆ, ਠੀਕ ਹੈ ਜੀ। ਆਪਾਂ ਇਹਦੀ ਡਬਲ ਫੋਲਡਿੰਗ ਕੀਤੀ ਹੋਈ ਹੈ, ਤਾਂ ਹੁਣ ਆਪਾਂ ਇੱਥੇ 12 ਦੀ ਮਾਰਕਿੰਗ ਕਰਕੇ ਕੱਪੜਾ ਉੱਪਰ ਤੱਕ ਲਾ ਲਵਾਂਗੇ, ਠੀਕ ਹੈ ਜੀ। ਠੀਕ ਹੈ ਜੀ, ਇਸ ਤਰ੍ਹਾਂ ਲਾ ਲਓ ਵੀਰੇ। ਤੁਸੀਂ ਸਕੇਲ ਪੱਟੀ ਦੀ ਹੈਲਪ ਲੈਣੀ ਹੈ ਤਾਂ ਸਕੇਲ ਪੱਟੀ ਦੀ ਹੈਲਪ ਲੈ ਸਕਦੇ ਹੋ, ਠੀਕ ਹੈ ਜੀ। ਉਹਦੇ ਨਾਲ ਮਾਰਕਿੰਗ ਆਪਸ ਵਿੱਚ ਮਿਲਾ ਕੇ ਉਹ ਕਰ ਲਿਓ। ਜੇ ਤੁਸੀਂ ਇਸ ਤਰ੍ਹਾਂ ਹੀ ਕਟਿੰਗ ਵਾਈ ਕਰ ਦੋਗੇ ਤਾਂ ਕਰ ਦਿਓ, ਠੀਕ ਹੈ ਜੀ। ਹਾਂਜੀ, ਆ ਲਓ ਜੀ। ਠੀਕ ਹੈ ਜੀ, ਓਕੇ ਹੋ ਗਿਆ ਜੀ। ਹੁਣ ਕੀ ਕਰਨਾ, ਇਹਨਾਂ ਦੀ ਲੰਬਾਈ ਤੁਹਾਨੂੰ ਮੈਂ ਦਿਖਾਉਣੀ ਆ। ਇਸ ਕੰਨੀ ਤੋਂ ਜੇ ਆਪਾਂ ਲਵਾਂਗੇ, ਠੀਕ ਹੈ ਜੀ। ਜੀ ਦੇਖੋ, ਕਮੀਜ਼ ਦੀ ਲੰਬਾਈ ਵੀਰੇ 41 ਇੰਚ ਤਿਆਰ ਹੈ। ਇੱਥੋਂ ਇੰਚੀ ਟੇਪ ਫੀਤਾ ਰੱਖੋਗੇ ਤੁਸੀਂ, ਇੱਧਰ ਲੈ ਕੇ ਆਓਗੇ। 41 ਇੰਚ ਦਾ ਤਿਆਰ ਜੈਂਪਰ ਆ ਜੀ, 42 ਇੰਚ ਕੱਟੋਗੇ। ਫਰੰਟ ਦਾ ਪੱਲਾ 42 ਕੱਟੋਗੇ ਵੀਰੇ, ਬੈਕ ਦਾ ਪੱਲਾ 43 ਕੱਟੋਗੇ, ਠੀਕ ਹੈ ਜੀ, ਕਿਉਂਕਿ ਉਹਦੇ ਆਪਾਂ ਇੰਚ 1.5 ਇੰਚ ਦੀ ਫੋਲਡਿੰਗ ਉੱਪਰ ਵੱਧ ਰੱਖਦੇ ਹੁੰਨੇ ਆ ਤੀਰੇ ਦੀ, ਠੀਕ ਹੈ ਜੀ। ਤੇ ਇੱਥੇ ਆਪਾਂ 42 ਦੀ ਕਰਕੇ, 42 ਦੀ ਤਾਂ ਕੱਟੀ ਹੈ ਜੀ, 41 ਤਿਆਰ ਆ। ਉੱਪਰ ਤੀਰੇ ਦੀ ਸਿਲਾਈ ਦੇ ਵਿੱਚ ਜਿਹੜੀ ਆਪਾਂ ਸੀਨ ਲਾਵਾਂਗੇ ਮੋਢੇ ਵਾਲੀ, ਉਹਦੇ ਵਿੱਚ ਇੰਚ ਦਾ ਮਾਰਜਨ ਰੱਖਿਆ ਕੱਪੜੇ ਦਾ, ਠੀਕ ਹੈ ਜੀ। ਆ ਲਓ ਜੀ। ਹਾਂਜੀ, ਹੁਣ ਇੱਕ ਹੋਰ ਚੀਜ਼ ਹੈ ਜੀ, ਹੁਣ ਤੁਸੀਂ ਇਹ ਗਲਤੀ ਨਹੀਂ ਕਰਨੀ ਵੀਰੇ। ਆਹ ਦੇਖੋ ਜੀ ਇੱਧਰ, ਜੇ ਹੁਣ ਆਪਾਂ ਇੱਥੋਂ ਰੱਖ ਕੇ ਕੈਂਚੀ ਇਸ ਤਰ੍ਹਾਂ ਹੀ ਕਰ ਦਾਂਗੇ, ਠੀਕ ਹੈ, ਇੱਥੋਂ ਕੱਟ ਦਾਂਗੇ। ਇਹ ਚੀਜ਼ ਦੇ ਨਾਲ ਆਪਣਾ ਜਿਹੜੀ ਆਪਾਂ ਬਾਜੂ ਕੱਟਣੀ ਹੈ, ਬਾਜੂ ਇਹਨਾਂ ਦੇ ਡਿਜ਼ਾਈਨਿੰਗ ਦਿੱਤੀ ਹੋਈ ਹੈਗੀ, ਉਹ ਵੇਸਟਿੰਗ ਦੇ ਵਿੱਚ ਕੱਪੜਾ ਜਾਊਗਾ ਤੇ ਬਾਜੂ ਦੀ ਕਟਿੰਗ ਸੈੱਟ ਨਹੀਂ ਆਊਗੀ। ਤੁਸੀਂ ਹੁਣ ਇਹਦੀ ਕਟਿੰਗ ਜਿਹੜੀ ਕਰਨੀ ਹੈ, ਇਸ ਤਰ੍ਹਾਂ ਮਾਰਕਿੰਗ ਕਰ ਲਿਓ, ਮਾਰਕਿੰਗ ਕਰਕੇ ਲੰਬਾਈ ਦੀ ਮਾਰਕਿੰਗ ਲਾ ਲਿਓ, ਡਨ ਹੋ ਗਈ ਜੀ। ਉਸ ਤੋਂ ਬਾਅਦ ਤੁਸੀਂ ਇੱਧਰ ਆ ਜਾਓ, ਫਿਰ ਤੁਸੀਂ ਇੱਥੋਂ ਕਟਿੰਗ ਕਰਨੀ ਆ। ਇੱਥੋਂ ਕਟਿੰਗ ਕਰਕੇ ਲੰਬੀ ਉੱਥੋਂ ਜਿਹੜੀ ਉਹ ਚੀਜ਼ ਆ ਗਈ ਜਿੱਥੇ ਆਪਾਂ ਮਾਰਕਿੰਗ ਕੀਤੀ, ਉੱਥੋਂ ਕੱਟ ਨਾ ਪਾਇਓ, ਠੀਕ ਹੈ ਜੀ। ਇਸ ਤਰ੍ਹਾਂ ਤੁਹਾਨੂੰ ਮੈਂ ਦੱਸਦੀ ਆ ਵੀ ਕਿਵੇਂ ਕਰਿਓ। ਫਿਰ ਥੋੜੇ ਜਿਹੜੀ ਬੈਕ ਦੀ ਆਪਾਂ ਫੋਲਡਿੰਗ ਕਰਦੇ ਆ ਨਾ, ਉਹਦੇ ਤੇ ਆਪਾਂ ਨੂੰ ਤਰਪਾਈ ਫੋਲਡਿੰਗ ਕਰਾਂਗੇ ਬੈਕ ਦੀ, ਉਹਦੇ 'ਚ ਆਪਾਂ ਨੂੰ ਜੋੜ ਨਹੀਂ ਭਰਨਾ ਪਊਗਾ ਵੀਰੇ। ਫਰੰਟ 'ਚ ਤਾਂ ਜੋੜ ਭਰਨਾ ਹੀ ਭਰਨਾ, ਫਿਰ ਬੈਕ 'ਚ ਜੋੜ ਭਰੇ ਬਿਨਾਂ ਸਰ ਜੂਗਾ, ਉਹਦਾ ਨੀਚੇ ਹੀ ਕੱਪੜਾ ਰਹਿ ਜੂਗਾ, ਆਪਾਂ ਉਹ ਫੋਲਡਿੰਗ ਕਰ ਦਾਂਗੇ। ਠੀਕ ਹੈ ਜੀ, ਇਸ ਤਰ੍ਹਾਂ। ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਕੱਟਦੇ ਜਾਓ ਇਹਨੂੰ, ਇਸ ਤਰ੍ਹਾਂ। ਠੀਕ ਹੈ ਜੀ। ਕਟਿੰਗ ਔਰ ਸਟਿਚਿੰਗ ਦਾ ਕੰਮ ਵੀਰੇ ਈਜੀ ਨਹੀਂ ਗਾ, ਬਹੁਤ ਜ਼ਿਆਦਾ ਮਿਹਨਤ ਆਉਂਦੀ ਆ। ਠੀਕ ਹੈ ਜੀ। ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਇਸ ਤਰ੍ਹਾਂ ਇਦਾਂ ਹੀ ਕਰਤਾ ਬਸ ਠੀਕ ਹੈ, ਨਹੀਂ ਵੀਰੇ, ਬਹੁਤ ਜ਼ਿਆਦਾ ਮਿਹਨਤ ਦਾ ਕੰਮ ਹੈਗਾ। ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਹੁਣ ਆਪਾਂ ਇਸ ਤਰ੍ਹਾਂ ਫਰੰਟ ਦਾ ਘੇਰ ਹੀ ਲਾਇਆ ਵੀਰੇ। ਠੀਕ ਹੈ, ਹੁਣ ਮੈਂ ਤੁਹਾਨੂੰ ਫਰੰਟ ਦਾ ਪੱਲਾ ਇਹਦੇ ਵਿੱਚੋਂ ਚੱਕ ਲਿਆ, ਮੈਂ ਤੁਹਾਨੂੰ ਅੱਗੇ ਦਿਖਾਉਣੀ ਆ ਵੀ ਕਿਵੇਂ ਆ। ਹਾਂ ਦੇਖੋ ਜੀ, ਉਸੇ ਤਰ੍ਹਾਂ ਵਾਲਾ ਕੱਪੜਾ ਗਾ ਜਿਹੜਾ ਆਪਾਂ ਅੱਗੇ ਕਰ ਲਿਆ ਇਸ ਤਰ੍ਹਾਂ। ਠੀਕ ਹੈ ਜੀ, ਹੁਣ ਤੁਸੀਂ ਦੇਖਿਓ, ਤੁਹਾਨੂੰ ਮੈਂ ਦੱਸੂੰਗੀ ਜਿਹੜੀ ਤਰਪਾਈ ਫੋਲਡਿੰਗ ਕੱਪੜਾ ਨਾ ਵਿੱਚੋਂ ਹੀ ਨਿਕਲਿਆ ਆਊਗਾ, ਪਰ ਨਹੀਂ ਨਿਕਲੂਗਾ ਵੀਰੇ, ਕਿਉਂਕਿ ਪਤਾ ਕੀ ਆ, ਇਧਰਲੀ ਸਾਈਡ ਤੋਂ ਫੱਟਾ ਨਹੀਂ ਉਹ ਹੋਣਾਗਾ। ਇਹ ਫੱਟਾ ਜਿਹੜਾ ਹੈਗਾ ਦੇਖੋ ਜੀ, ਉਹਨਾਂ ਨੇ ਇੱਕ ਹੋਰ ਵੱਡੀ ਗਲਤੀ ਇਹ ਸੂਟ ਪ੍ਰਿੰਟ ਬਣਾਉਣ ਦੇ ਵਿੱਚ ਕੀਤੀ ਹੋਈ ਆ। ਉੱਥੋਂ ਹੀ ਉਹਨਾਂ ਨੇ ਆਹ ਘੇਰ ਦਾ ਵਰਕ ਇੱਧਰਲੇ ਦਾ ਨਹੀਂ ਕੀਤਾ, ਉਹ ਇੱਧਰਲੀ ਕੰਨੀ ਤੋਂ ਇੱਕ ਪਾਸੇ ਦਾ ਘੇਰ ਰੱਖਤਾ, ਦੂਜੀ ਕੰਨੀ ਤੋਂ ਇੱਕ ਪਾਸੇ ਦਾ ਘੇਰ ਰੱਖਤਾ। ਹੁਣ ਆਪਾਂ ਨੂੰ ਦੋਨੇ ਪਾਸੇ ਘੇਰ ਦੇ ਉੱਪਰ ਜੋੜ ਪਾ ਕੇ ਤਰਪਾਈ ਫੋਲਡਿੰਗ ਲਈ ਜਿਹੜੀ ਕਰਨਾ ਹੁੰਦਾਗਾ, ਕੱਪੜਾ ਲਾਉਣਾ ਥੱਲੇ ਨਾ, ਤਰਪਾਈ ਫੋਲਡਿੰਗ ਨੂੰ ਕਰਨਾ ਹੁੰਦਾ, ਉਹਦਾ ਆਪਾਂ ਨੂੰ ਜੋੜ ਲਾ ਕੇ ਫੇਰ ਪੂਰਾ ਕਰਨਾ ਪਊਗਾ। ਠੀਕ ਹੈ ਜੀ, ਮੈਨੂੰ ਇਹ ਸੀਗਾ ਵੀ ਉੱਥੇ ਹੀ ਕੱਪੜਾ ਹੋਊਗਾ ਇਹਦਾ, ਵੀ ਉਧਰਲੇ ਪਾਸੇ ਹੀ ਡਿਜ਼ਾਈਨਿੰਗ ਹੋਊਗੀ ਘੇਰ ਦੀ। ਨਹੀਂ ਜੀ, ਦੂਸਰੀ ਸਾਈਡ ਤੇ ਆ, ਤਾਂ ਇਹਦੇ ਵਿੱਚ ਫਿਰ ਆਪਾਂ ਨੂੰ ਇਸ ਤਰ੍ਹਾਂ ਹੀ ਕਰਨਾ ਪਊਗਾ। ਚਲੋ ਕੋਈ ਗੱਲ ਨਹੀਂ ਜੀ, ਆਪਾਂ ਜੋੜ ਲਾ ਕੇ ਫਿਨਿਸ਼ਿੰਗ ਦੇ ਦਾਂਗੇ ਉਹਦੀ। ਹਾਂਜੀ, ਹੁਣ ਮੈਂ ਦੇਖੋ ਤੁਸੀਂ ਬੈਕ ਤੇ ਆ ਗਏ ਆਪਾਂ। ਹੁਣ ਆਪਾਂ ਫਰੰਟ ਦਾ ਪੱਲਾ ਕੱਟ ਲਿਆ, ਬੈਕ ਦਾ ਪੱਲਾ ਆਪਾਂ ਮੈਂ ਤੁਹਾਨੂੰ ਦੱਸਿਆ ਵੀ ਆਪਾਂ 43 ਇੰਚ ਕੱਟਾਂਗੇ। ਠੀਕ ਹੈ ਜੀ, 42 ਨਹੀਂ ਕੱਟਣਾ, 43 ਕੱਟਣਾ, ਕਿਉਂਕਿ ਆਪਾਂ ਇੰਚ ਦਾ ਮਾਰਜਨ ਰੱਖਦੇ ਹਾਂ। ਠੀਕ ਹੈ ਜੀ, ਬੈਕ ਦੇ ਪੱਲੇ ਦੇ ਵਿੱਚ ਆ ਲਓ ਜੀ, ਮੈਂ ਡਾਰਕ ਕਰਕੇ ਦਿਖਾ ਦਿੰਦੀ ਹਾਂ ਤੁਹਾਨੂੰ ਵੀਰੇ। ਠੀਕ ਹੈ ਜੀ, ਹੁਣ ਤੁਸੀਂ ਆ ਜਾਓ ਇੱਥੇ ਘੇਰ ਦਾ, ਘੇਰ ਹੈਗਾ ਜੀ 24 ਕੱਟਣਾ ਆਪਾਂ। ਆ ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ। ਓਕੇ ਜੀ, ਫੇਰ 24, ਠੀਕ ਹੈ ਜੀ, ਫੇਰ 24, ਠੀਕ ਹੈ ਜੀ, ਆ ਲਓ ਜੀ, ਫੇਰ 24, ਠੀਕ ਹੈ ਜੀ, ਓਕੇ ਹੋ ਗਿਆ। ਆ ਲਓ ਜੀ, ਇੱਕ ਇਸ ਤਰ੍ਹਾਂ ਦੇ ਸੂਟਾਂ ਦੇ ਵਿੱਚ ਵੀਰੇ ਜਿਹੜੀ ਕਟਾਈ ਆ ਉਹ ਤੁਸੀਂ ਸਿੱਧੇ ਪਾਸੇ ਰੱਖ ਕੇ ਕੇਰਾਂ ਪੱਲੇ ਉਤਾਰ ਲਿਆ ਕਰੋ, ਫਿਰ ਕਿਸ ਤਰ੍ਹਾਂ ਮਰਜ਼ੀ ਕੱਟੀ ਜਾਇਓ ਹਨਾ। ਆ ਲਓ ਜੀ, ਹੁਣ ਇਹ ਚੀਜ਼ ਹੋ ਗਈ ਹਨਾ। ਇਹ ਚੀਜ਼ ਹੋਣ ਤੋਂ ਬਾਅਦ ਹੁਣ ਆਪਾਂ ਕੈਂਚੀ ਲਾਵਾਂਗੇ ਤੇ ਇਹਦੀ ਕਟਿੰਗ ਬੈਕ ਦੇ ਪੱਲੇ ਦੀ ਵੀ ਕਰ ਲਾਂਗੇ। ਫਰੰਟ ਦੇ ਪੱਲੇ ਦੀ ਆਪਣੀ ਡਨ ਹੋ ਗਈ, ਬੈਕ ਦੇ ਪੱਲੇ ਦੀ ਰਹਿ ਗਈ, ਬੈਕ ਦੇ ਪੱਲੇ ਦੀ ਵੀ ਕਰ ਲੈਂਦੇ ਹਾਂ। ਠੀਕ ਹੈ ਜੀ, ਇਸ ਤਰ੍ਹਾਂ।
ਠੀਕ ਹੈ ਜੀ, ਇਸ ਤਰ੍ਹਾਂ ਹੋ ਗਿਆ। ਸੌਰੀ ਜੀ, ਇੱਕ ਸੀਟ ਰਹਿ ਗਈ ਕੱਟਣ ਵਾਲੀ। ਹਾਂਜੀ, ਆਹ ਦੇਖੋ ਜੀ। ਠੀਕ ਹੈ ਜੀ, ਇਸ ਤਰ੍ਹਾਂ ਹੋ ਗਿਆ। ਉਸ ਤੋਂ ਬਾਅਦ ਆਪਾਂ ਕਟਿੰਗ ਕਰ ਦਾਂਗੇ ਇੱਥੋਂ। ਠੀਕ ਹੈ ਜੀ, ਆ ਲਓ ਜੀ। ਹੁਣ ਆਪਾਂ ਕੀ ਕਰਨਾ ਜੀ, ਸਿੱਧਾ ਪਾਸਾ ਪੁੱਠਾ ਪਾਸਾ ਕਰ ਲਾਂਗੇ ਦੋਨੇ ਪਾਸਿਆਂ। ਦੇਖੋ ਜੀ, ਕਮੀਜ਼ ਤੇ ਘੇਰ ਤੇ ਨਾ ਤੇ ਉੱਪਰਲੀ ਡਿਜ਼ਾਈਨਿੰਗ ਆ ਇਹਨਾਂ ਦੇ ਘੇਰ ਤੇ ਹੋਊਗਾ ਵੀਰੇ, ਠੀਕ ਹੈ, ਤੇ ਆ ਇਹਨਾਂ ਦੇ ਉੱਪਰ ਹੋਊਗਾ। ਹੁਣ ਇਹਦੀ ਫੋਲਡਿੰਗ ਆਪਾਂ ਪੁੱਠੇ ਪਾਸੇ ਦੀ ਕਰਾਂਗੇ। ਪਹਿਲਾਂ ਆਪਣੇ ਕੋਲ ਸਿੱਧਾ ਪਾਸਾ ਸੀਗਾ, ਕਿਉਂਕਿ ਆਪਾਂ ਘੇਰ ਉਤਾਰਨੇ ਸੀਗੇ ਤਾਂ ਉਹ ਸਿੱਧੇ ਪਾਸੇ ਹੀ ਪ੍ਰਿੰਟ ਜ਼ਿਆਦਾ ਦਿਖਾਈ ਦੇ ਰਿਹਾ ਸੀਗਾ, ਤਾਂ ਉਸ ਤਰ੍ਹਾਂ ਹੀ ਉਤਾਰੇ ਜਾਣੇ ਸੀਗੇ। ਵੈਸੇ ਤਾਂ ਬੈਕ ਤੇ ਦਿਖ ਰਿਹਾ ਹੈਗਾ, ਮੈਂ ਜੋ ਕਟਾਈ ਕੀ ਨਾ ਪੱਲੇ ਲਾਹੁਣ ਦੀ ਕਟਾਈ ਹੁੰਦੀ ਹੈ ਜੀ, ਉਹ ਸਿੱਧੇ ਪਾਸੇ ਹੀ ਰੱਖ ਕੇ ਕਰ ਲੈਂਦੇ ਹੁੰਦੇ ਆ। ਉਸ ਤੋਂ ਬਾਅਦ ਆਪਾਂ ਦੂਜੇ ਪਾਸੇ ਕਰ ਲੈਂਦੇ ਆ। ਹੁਣ ਆ ਬੈਕ ਦਾ ਪੱਲਾ ਜੀ, ਠੀਕ ਹੈ। ਹੁਣ ਆਹ ਲਓ ਵੀਰੇ, ਫਰੰਟ ਦੇ ਪੱਲੇ ਤੇ ਬੈਕ ਦੇ ਪੱਲੇ ਦਾ ਮੈਂ ਫਰਕ ਵੀ ਦਿਖਾ ਦਾਂ ਤੁਹਾਨੂੰ। ਆਹ ਦੇਖੋ ਜੀ, ਬੈਕ ਦੇ ਪੱਲੇ ਦੇ ਉੱਪਰ ਆਹ ਸਟੋਨਿੰਗ ਨਹੀਂ ਦਿੱਤੀ ਹੋਈ, ਬਸ ਇਹੀ ਫਰਕ ਆ, ਡਿਜ਼ਾਈਨਿੰਗ ਪ੍ਰਿੰਟ ਸੇਮ ਆ, ਠੀਕ ਹੈ ਜੀ। ਆਹ ਲਓ ਜੀ, ਹੁਣ ਇਹਦੀ ਆਪਾਂ ਉਲਟ ਸਾਈਡ ਕਰ ਲੈਂਦੇ ਹਾਂ ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ ਹੋ ਗਿਆ ਜੀ, ਇਸ ਤਰ੍ਹਾਂ ਹੋ ਗਿਆ। ਆਹ ਲਓ ਜੀ, ਠੀਕ ਜੀ। ਦੇਖੋ ਜੀ, ਇਸ ਤਰ੍ਹਾਂ ਚੰਗੀ ਤਰ੍ਹਾਂ ਵੀਰੇ ਵਲ ਕੱਢ ਲਿਓ, ਵਿਛਾ ਲਿਓ ਚੰਗੀ ਤਰ੍ਹਾਂ ਇਹਨੂੰ, ਠੀਕ ਹੈ ਜੀ। ਇੱਕ ਦੂਜੇ ਨਾਲ ਮੈਚ ਕਰਦੇ ਹੋਏ ਵਿਛੂਗਾ ਕੱਪੜਾ, ਕਿਉਂਕਿ ਫਰੰਟ ਔਰ ਬੈਕ ਦੇ ਪੱਲੇ 'ਚ ਜਿਹੜਾ ਤਰਪਾਈ ਫੋਲਡਿੰਗ ਕੱਪੜਾ ਆਪਾਂ ਨੂੰ ਐਕਸਟਰਾ ਹੀ ਲਾਉਣਾ ਹੀ ਪੈਣਾ ਵਾ, ਠੀਕ ਹੈ ਜੀ। ਹਾਂਜੀ, ਆਹ ਲਓ ਜੀ।
ਠੀਕ ਹੈ ਜੀ। ਇਸ ਤਰ੍ਹਾਂ ਇੱਕ ਵਾਰ ਫੇਰ ਆਪਾਂ ਫੀਤਾ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਵੀਰੇ। ਆਹ ਲਓ ਜੀ, ਉਲਟ ਸਾਈਡ ਕਰ ਲਈ। 48 ਇੰਚ ਜੈਂਪਰ ਤਿਆਰ ਆ। 42 ਦੀ ਆਪਾਂ ਕਟਾਈ ਕੀਤੀ ਆ, ਕਿਉਂਕਿ ਜੀ ਆਪਾਂ ਨੂੰ ਉਹਦੇ ਵਾਸਤੇ ਚਾਹੀਦਾ ਹਨਾ ਉੱਪਰ ਤੀਰੇ ਨੂੰ, ਮੈਂ ਤੁਹਾਨੂੰ ਬਹੁਤ ਵਾਰ ਬੋਲਤਾ। ਹਾਂਜੀ, ਹੁਣ ਇੱਥੇ ਆਪਾਂ ਅੱਧੀ ਕੁ ਇੰਚੀ ਕੱਪੜਾ ਜ਼ਿਆਦਾ ਹੀ ਕੱਟਿਆ ਪਿਆ ਇੱਕ ਦਾ, ਉਹ ਆਪਾਂ ਛਾਂਟੀ ਕਰ ਦਿੰਦੇ ਹਾਂ ਵੀਰੇ ਹੁਣੇ, ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਠੀਕ ਹੈ ਜੀ। ਆਹ ਲਓ ਜੀ, ਓਕੇ ਜੀ। ਹੁਣ ਤੁਸੀਂ ਕੀ ਕਰਨਾ, ਹੁਣ ਇਹਨਾਂ ਦੇ ਭੈਣ ਦੇ ਤੀਰਾ ਜੋ ਹੈਗਾ ਗਾ ਉਹ ਹੈਗਾ 12 ਇੰਚ। ਠੀਕ ਹੈ ਜੀ। ਆਹ ਲਓ, ਇਸ ਤਰ੍ਹਾਂ 6 6 12, 6 ਦੀ ਮਾਰਕਿੰਗ ਡਨ ਕਰੋਗੇ ਇੱਥੋਂ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਆਹ ਦੇਖੋ ਜੀ, ਆਪਾਂ ਕੱਪੜਾ ਚੰਗੀ ਤਰ੍ਹਾਂ ਵੀਰੇ ਵਿਛਾ ਲਿਆ। ਠੀਕ ਹੈ ਜੀ, ਚੰਗੀ ਤਰ੍ਹਾਂ ਇਸ ਦੇ ਵਾਲ ਵੂਲ ਵਗੈਰਾ ਕੱਢ ਲਏ। ਠੀਕ ਹੈ, ਹੁਣ ਆਪਾਂ ਇਹਦੇ ਤੀਰੇ ਤੇ ਆ ਜਾਓ ਤੁਸੀਂ। ਤੀਰੇ ਦੀ ਮਾਰਕਿੰਗ ਹੈ ਜਿਹੜੀ ਉਹ 12 ਇੰਚ ਆ, ਡਬਲ ਫੋਲਡਿੰਗ ਕੀਤਾ ਹੋਇਆ ਹੈਗਾ, ਤਾਂ 6 ਇੰਚ ਕਰਾਂਗੇ। ਠੀਕ ਹੈ ਜੀ, ਹਲੋ 6 ਇੰਚ ਤੇ ਆ। ਠੀਕ ਹੈ, ਇਸ ਤਰ੍ਹਾਂ। ਠੀਕ ਹੈ ਜੀ, 6 ਇੰਚ ਲੰਬਾਈ ਮੋਢੇ ਦੀ, 7 ਇੰਚ ਲਾਈਟ ਕਰ ਲਿਓ। ਠੀਕ ਹੈ, ਇੱਥੋਂ ਪਾਇਓ 5.5, ਅੱਧਾ ਇੰਚ ਤੁਹਾਨੂੰ ਪਤਾ ਆਪਾਂ ਘੱਟ ਪਾਉਂਦੇ ਹੁੰਦੇ ਆ, ਹੋਰ ਮੈਨੂੰ ਕਿਸੇ ਦਾ ਪਤਾ ਨਹੀਂ, ਮੈਂ ਇਸ ਤੋਂ ਅੱਧਾ ਇੰਚ ਉੱਥੋਂ ਘੱਟ ਪਾਉਂਦੀ ਹਾਂ ਤੀਰੇ ਨਾਲੋਂ। ਠੀਕ ਹੈ ਜੀ, ਇਸ ਤਰ੍ਹਾਂ। ਓਕੇ ਜੀ, ਹੁਣ ਇਸ ਤਰ੍ਹਾਂ ਇਹਨੂੰ 7 ਦਾ ਜਿਹੜਾ ਹੋਏਗਾ ਉੱਥੇ ਬਾਕਸ ਬਣ ਜੂਗਾ ਇਸ ਤਰ੍ਹਾਂ। ਹੁਣ ਇਹਨਾਂ ਦਾ ਜਿਹੜਾ ਇੱਥੋਂ ਸਾਹਮਣਾ, ਤੁਹਾਨੂੰ ਮੈਂ ਦੱਸ ਰਹੀ ਹਾਂ ਕਾਟ ਦਾ ਮਾਰਜਨ, ਜਿਹੜਾ ਸਾਹਮਣਾ ਇੱਥੋਂ ਇਹਨਾਂ ਦੇ 13 ਇੰਚ ਤਿਆਰ ਆ, 6 6 12, 6.5 13। ਠੀਕ ਹੈ, ਤੇ ਆਪਾਂ ਇੱਥੋਂ ਰੱਖਾਂਗੇ 7, ਅੱਧੀ ਇੰਚੀ 6.5 ਰੱਖ ਲੈਂਦੇ ਹਾਂ ਜੀ। 6.5 ਤਾਂ 13 ਹੋ ਗਿਆ, ਅੱਧਾ ਇੰਚ ਆਪਾਂ ਐਕਸਟਰਾ ਮਾਰਜਨ ਰੱਖ ਕੇ ਤੇ ਉਹ ਹੋ ਜੂਗਾ। ਠੀਕ ਹੈ, ਹੁਣ ਮੈਂ ਤੁਹਾਨੂੰ ਦੱਸਦੀ ਹਾਂ। ਆ ਲਓ ਜੀ, ਜਿਹੜੀ ਇਹਨਾਂ ਦੇ ਇੱਥੇ ਫਰੰਟ ਦੀ ਕਾਟ ਪੈਣੀ ਆ ਉਹ ਪਊਗੀ 1.5 ਇੰਚ ਦੀ, ਡਨ ਹੋ ਰਹੀ ਹੈ। ਠੀਕ ਹੈ, ਆ ਦੇਖੋ ਮਾਰਕਿੰਗ ਇੱਥੇ ਆਊਗੀ। ਠੀਕ ਹੈ ਜੀ, ਇਸ ਤਰ੍ਹਾਂ। ਠੀਕ ਹੈ, ਇਸ ਤਰ੍ਹਾਂ 1.5 ਇੰਚ ਦੀ ਪਾਤੀ, ਬੈਕ ਦੀ ਆਪਾਂ ਪਾਵਾਂਗੇ 2.5 ਦੀ ਕਾਟ। ਠੀਕ ਹੈ, ਆ ਲਓ ਜੀ, ਇਹ ਬੈਕ ਦੇ ਪੱਲੇ ਦੀ ਹੈ। ਠੀਕ ਹੈ ਜੀ, ਆਹ ਫਰੰਟ ਦੀ ਹੈ।
ਠੀਕ ਹੈ ਜੀ। ਹੁਣ ਆ ਜਾਓ ਵੀਰੇ ਇਹਨਾਂ ਦੇ ਛਾਤੀ ਤੇ। ਛਾਤੀ ਹੈਗੀ ਇਹਨਾਂ ਦੀ 36, ਹੈ ਨਾ? 36 ਦਾ ਅੱਧ 18 ਤੇ 18 ਦਾ ਅੱਧ 9, ਠੀਕ ਹੈ। ਅੱਧਾ ਇੰਚ ਆਪਾਂ ਰੱਖਾਂਗੇ ਪਲਾਈ ਪਲੇਟ ਜਿਹੜਾ ਪਾਉਣੀ ਆ। 9 9 18 ਹੋ ਗਏ ਨਾ, 36 ਦਾ ਅੱਧ 18 ਹੋ ਗਿਆ, 18 ਦਾ ਅੱਧ 9 ਹੋ ਗਿਆ, 9 ਦਾ ਅੱਧਾ ਇੰਚ ਪਲੇਟ ਦਾ ਮਾਰਜਨ, 9.5 ਤੇ ਮਾਰਕਿੰਗ ਕਰਿਓ ਇੱਥੇ, ਠੀਕ ਹੈ ਜੀ। ਡਨ। ਹੁਣ ਆ ਜਾਓ ਇਹਨਾਂ ਦੀ ਜਿਹੜੀ ਪਹਿਲਾਂ, ਸਭ ਤੋਂ ਪਹਿਲਾਂ ਵੀਰੇ ਕਸ ਤੋਂ ਲੈ ਕੇ ਹਿੱਪ ਤੱਕ ਦਾ ਜਿਹੜਾ ਮਾਰਜਨ ਆ, ਉਹ 14.5 ਇੰਚ ਤੇ ਆ ਇਹਨਾਂ ਦਾ ਸ਼ਾਇਦ, ਮੈਂ ਦੇਖ ਲੈਂਦੀ ਹਾਂ ਇੱਕ ਵਾਰ ਜੀ, ਠੀਕ ਹੈ। 14.5 ਤੇ ਵੀਰੇ ਤਿਆਰ ਆ, ਆਪਾਂ 15.5 ਤੇ ਮਾਰਕਿੰਗ ਕਰਾਂਗੇ ਇਸ ਚੀਜ਼ ਦੀ, ਠੀਕ ਹੈ ਜੀ। ਇਸ ਦੀ ਹੁਣ ਇਹਨਾਂ ਦੀ ਜਿਹੜੀ ਹਿੱਪ ਆ, ਉਹ 20 ਇੰਚ ਤਿਆਰ ਆ। ਹਿੱਪ ਦੇ ਵਿੱਚ ਕੋਈ ਵੀ ਮਾਰਜਨ ਨਹੀਂ ਰੱਖਣਾ, 10 10 20, ਕਿਉਂਕਿ ਡਬਲ ਫੋਲਡਿੰਗ ਆ, ਹਨਾ। ਆ ਲਓ ਜੀ, ਹੋ ਗਿਆ ਜੀ। ਹੁਣ ਇੱਥੋਂ ਕਮਰ ਦਾ ਲਾਇਓ ਤੁਸੀਂ, ਠੀਕ ਹੈ। ਇੱਕ ਵਾਰ ਮੈਂ ਤੁਹਾਨੂੰ ਡਾਰਕ ਕਰਕੇ ਮਾਰਕ ਦਿਖਾ ਦਿੰਦੀ ਹਾਂ। ਆ ਲਓ ਜੀ, ਸਕੇਲ ਪੱਟੀ ਦੀ ਹੈਲਪ ਦੇ ਨਾਲ ਇਸ ਤਰ੍ਹਾਂ ਡਾਰਕ ਕਰ ਦਿਓ, ਠੀਕ ਹੈ ਜੀ। ਇੱਥੇ ਆ ਜਾਓ, ਇਹ ਕਮਰ ਦਾ ਵਾ, ਠੀਕ ਹੈ ਜੀ। ਆ ਛਾਤੀ ਦਾ, ਠੀਕ ਹੈ ਜੀ। ਹਾਂਜੀ, ਹੁਣ ਜੋ ਇਹਨਾਂ ਦੀ ਕਮਰ ਹੈ ਵੀਰੇ, ਉਹ ਹੈਗੀ ਹੈ 32 ਇੰਚ, 16 16, 32 ਤੇ 8 8, 16 ਤੇ 8.5, ਠੀਕ ਹੈ। ਅੱਧਾ ਇੰਚ ਪਲੇਟ ਦਾ ਮਾਰਜਨ ਰੱਖਦੇ ਹੋਏ ਇੱਥੇ ਮਾਰਕਿੰਗ ਕਰ ਲਓ, ਠੀਕ ਹੈ। ਛਾਤੀ ਦੀ ਆਪਾਂ ਮਾਰਕਿੰਗ ਤੁਹਾਨੂੰ ਸਾਹਮਣੇ ਕਰ ਹੀ ਦਿੱਤੀ ਆ। ਹੁਣ ਇਹਨਾਂ ਨੂੰ ਆਪਾਂ ਆਪਸ ਵਿੱਚ ਮਿਲਾਵਾਂਗੇ ਇਸ ਤਰ੍ਹਾਂ। ਡਾਰਕ ਹੀ ਮਿਲਾਇਓ ਜੀ, ਕਿਉਂਕਿ ਦੂਸਰੇ ਪੱਲੇ ਤੇ ਫਿਰ ਈਜ਼ੀ ਪਹੁੰਚ ਜਾਂਦਾ ਕੱਪੜਾ, ਠੀਕ ਹੈ। ਆ ਲਓ ਜੀ, ਠੀਕ ਹੈ ਜੀ। ਠੀਕ ਹੈ ਜੀ, ਇਹ ਹੋ ਗਿਆ। ਹੁਣ ਇਹਨਾਂ ਦੇ ਇੱਥੇ ਆ ਜਾਓ ਪਲੇਟਾਂ ਦੇ। ਪਲੇਟ ਵੀਰੇ ਇਹਨਾਂ ਦੇ ਹੈਗੇ ਆ 11.5 ਤੇ ਤਿਆਰ, ਠੀਕ ਹੈ। 10.5 ਤੇ ਤਿਆਰ ਆ, 11.5 ਤੇ ਆਪਾਂ ਮਾਰਕਿੰਗ ਕਰਾਂਗੇ। ਆਹ ਸਪੇਸ ਰੱਖਾਂਗੇ 3 ਇੰਚ ਦੀ, ਠੀਕ ਹੈ ਜੀ। ਆ ਲਓ ਜੀ, ਲੰਬਾਈ 6.5 ਇੰਚ ਰੱਖਦੀ ਹੁੰਦੀ ਹਾਂ ਮੈਂ ਪਲੇਟਾਂ ਦੀ, ਠੀਕ ਹੈ ਜੀ। ਇਹਨੂੰ ਡਾਰਕ ਕਰ ਦਿਓ। ਆ ਲਓ ਜੀ, ਠੀਕ ਹੈ, ਡਾਰਕ ਕਰ ਦਿੱਤਾ। ਹੁਣ ਇਹਨਾਂ ਦੇ ਨਾ ਜਿਹੜਾ ਕਮਰ ਦਾ ਆਪਾਂ ਇੱਥੋਂ ਫੀਤਾ ਮਾਰਾਂਗੇ।
ਠੀਕ ਹੈ ਜੀ, ਓਕੇ ਹੋ ਗਿਆ। ਹੁਣ ਆਹ ਸੀਗਾ ਹੋ ਗਿਆ ਪਲੇਟਾਂ ਦਾ, ਠੀਕ ਹੈ ਜੀ। ਇੱਥੋਂ ਪਲੇਟ ਜਿਹੜਾ ਪੈਣਾ ਗਾ ਦੋ ਦੋ ਦੇ ਪੈਣੇ ਆ ਇਹ, ਠੀਕ ਹੈ। ਇੱਧਰ ਵੀ ਦੋ ਦੀ ਮਾਰਕਿੰਗ ਕਰ ਲਿਓ। ਡਨ ਜੀ। ਕਮਰ ਦੇ ਹਿਸਾਬ ਨਾਲ ਮਾਰਕਿੰਗ ਇਹਦੀ ਨਿਕਲੀ ਹੋਈ ਆ ਫਰੰਟ ਪੱਲੇ ਦੀ, ਠੀਕ ਹੈ ਜੀ। ਆ ਇੱਥੋਂ 6.5 ਤੇ ਇੱਥੇ ਆਊਗੀ ਜੀ, ਠੀਕ ਹੈ ਜੀ। ਠੀਕ ਹੈ ਜੀ। ਹੁਣ ਇਹ ਪਲੇਟਾਂ ਦੀ ਮਾਰਕਿੰਗ ਡਨ ਹੋ ਗਈ, ਠੀਕ ਹੈ ਜੀ। ਆਹ ਦੇਖੋ ਜੀ, ਆਹ ਦੋ ਤੇ ਆਹ ਹੋ ਗਈ, ਦੋ ਤੇ ਇੱਥੇ ਲਾ ਕੇ ਇਸ ਤਰ੍ਹਾਂ। ਤਾਂ ਮੈਂ ਤੁਹਾਨੂੰ ਡਾਰਕ ਕਰਕੇ ਦਿਖਾਉਂਦੀ ਆ। ਮਾਰਕਿੰਗ ਇਹਦੇ ਹਿਸਾਬ ਨਾਲ ਨਿਕਲੀ ਹੋਈ ਆ। ਦੇਖੋ, ਲਾਈਟ ਸੀਗਾ ਨਾ, ਲਾਈਟ ਦੇ ਵਿੱਚ ਨਹੀਂ ਦਿਖ ਰਿਹਾ, ਠੀਕ ਹੈ। ਆਹ ਟੇਢੇ ਪਲੇਟ ਹੋ ਗਏ, ਆਹ ਸਿੱਧੇ ਪਲੇਟ ਹੋ ਗਏ, ਠੀਕ ਹੈ ਜੀ। ਹੁਣ ਇਹਨਾਂ ਦੀ ਆਪਾਂ ਬਸ ਕਟਿੰਗ ਰਹਿ ਗਈ ਆ। ਦੇਖੋ ਵੀਰੇ, ਇੱਥੋਂ ਗਲਾ ਹੈਗਾ 5 ਇੰਚ ਤਿਆਰ ਆ, ਚੌੜਾਈ ਉਹਦੇ 2.25 ਦੀ ਮਾਰਕਿੰਗ ਕਰ ਲਿਓ। ਮਾਰਕਿੰਗ ਕਰਕੇ 1.5 ਇੰਚ ਦੀ ਅੱਧੀ ਕਾਟ ਪਾ ਦਿਓ, ਠੀਕ ਹੈ, ਇਸ ਤਰ੍ਹਾਂ। ਓਕੇ ਜੀ। ਹੁਣ ਜੇ ਕਿਤੋਂ ਵੀ ਤੁਹਾਨੂੰ ਨਾ ਸਮਝ ਆਈ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ, ਆਪਾਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਜ਼ਰੂਰ ਦੇਵਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਿੰਗ ਤੇ ਆਉਂਦੇ ਹਾਂ, ਠੀਕ ਹੈ ਜੀ। ਆ ਲਓ, ਆ ਜਾਓ ਜੀ। ਆ ਦੇਖੋ ਜੀ, ਇਸ ਤਰ੍ਹਾਂ ਚਾਰੇ ਪੱਲੇ ਚੱਕਾਂਗੇ ਵੀਰੇ। ਇੱਕ ਮਿੰਟ ਜੀ। ਆਹ ਦੇਖੋ ਜੀ, ਚਾਰੇ ਪੱਲੇ ਚੱਕਾਂਗੇ, ਚਾਰੇ ਪੱਲਿਆਂ ਦੀ ਇਕੱਠੀ ਕਾਟ ਪਾਵਾਂਗੇ ਕੇਰਾਂ ਇਸ ਤਰ੍ਹਾਂ ਜੀ। ਠੀਕ ਹੈ ਵੀਰੇ, ਇਸ ਤਰ੍ਹਾਂ ਹੋ ਗਿਆ ਨਾ। ਹੁਣ ਫਰੰਟ ਪੱਲੇ ਦੀ ਪਾਵਾਂਗੇ। ਆਹ ਪੱਲੇ ਚੱਕ ਲਿਓ ਦੋ, ਠੀਕ ਹੈ, ਦੋ ਚੱਕਿਓ, ਚਾਰੇ ਨਾ ਚੱਕ ਲਿਓ। ਆ ਲਓ ਜੀ। ਆ ਲਓ ਜੀ, ਦੋ ਪੱਲੇ ਚੱਕਿਓ, ਦੋ ਪੱਲੇ ਚੱਕ ਕੇ ਇਹਦੀ ਕਾਟ ਪਾ ਦਿਓ ਫਰੰਟ ਦੀ, ਠੀਕ ਹੈ ਜੀ, ਇਸ ਤਰ੍ਹਾਂ। ਡਨ ਹੋ ਗਿਆ, ਠੀਕ ਹੈ ਜੀ। ਹੁਣ ਆ ਜਾਓ, ਇਹਨਾਂ ਦੀ ਪਲੇਟਾਂ ਦੀ ਮਾਰਕਿੰਗ ਆ ਜਿਹੜੀ, ਉੱਥੇ ਕੱਟ ਪਾ ਦਿਓ। ਆਹ ਕੱਪੜਾ ਆਪਣੇ ਕੋਲ ਇਸ ਤਰ੍ਹਾਂ ਵੱਧ ਆ, ਉਸ ਹਿਸਾਬ ਨਾਲ ਆਪਾਂ ਉਹ ਵੀ ਕਟਿੰਗ ਛਾਂਟੀ ਕਰ ਹੀ ਦਿੰਦੇ ਆ, ਠੀਕ ਹੈ ਜੀ। ਆ ਲਓ ਜੀ।
ਕਿਉਂਕਿ ਨੀਚੇ ਪਾਈਪਿੰਗ ਦੇਣੀ ਕਰਕੇ ਨਾ ਆਪਾਂ ਕੱਪੜਾ ਵੱਧ ਰੱਖਿਆ, ਉਹਦਾ ਕਰਕੇ ਫਿਰ ਇੱਥੇ ਵੱਧ ਸੀਗਾ, ਉਹ ਵੀ ਆਪਾਂ ਛਾਂਟੀ ਕਰ ਦਿੱਤਾ। ਠੀਕ ਹੈ ਜੀ। ਹੁਣ ਬਸ ਆਪਾਂ ਰਹਿ ਗਏ ਇਹਨਾਂ ਦੀ ਮਾਰਕਿੰਗ ਆ ਜਿਹੜੀ। ਆ ਲਓ ਜੀ, ਇੱਥੇ ਆ ਗਏ ਆ ਪਲੇਟ ਟੇਢੇ ਵਾਲੇ। ਠੀਕ ਹੈ ਜੀ। ਹਾਂਜੀ, ਆ ਦੇਖੋ ਜੀ, ਆਪਾਂ ਮਾਰਕਿੰਗ ਕਰਕੇ ਕਟਿੰਗ ਕਰਕੇ ਡਨ ਕਰ ਦਿੱਤੀ ਹੈ। ਠੀਕ ਹੈ ਜੀ। ਹੁਣ ਆਪਾਂ ਜੋ ਮਾਰਕਿੰਗ ਹੈ ਵੀਰੇ ਦੂਸਰੇ ਪਾਸੇ ਪਹੁੰਚਦੀ ਕਰਨੀ ਹੈ। ਠੀਕ ਹੈ ਜੀ। ਇਸ ਤਰ੍ਹਾਂ ਨੂੰ ਉੱਪਰਲੇ ਪੱਲੇ ਨੂੰ ਤੁਸੀਂ ਚੱਕੋਗੇ, ਪਹਿਲਾਂ ਬੈਕ ਦੇ ਪਲੇਟਾਂ ਦੀ ਮਾਰਕਿੰਗ ਕਰ ਦੋਗੇ। ਠੀਕ ਹੈ ਜੀ। ਪਲੇਟਾਂ ਦੀ ਵੀ ਕਰ ਦਈਏ ਬੈਕ ਦੀ। ਹਾਂਜੀ, ਹਲੋ, ਇੱਥੋਂ ਲਾਓ ਇੰਚੀ ਟੇਪ, 11.5 ਤੇ ਆਪਾਂ ਪਾਏ ਆ ਦੂਜੇ ਪਾਸੇ ਵੀ ਪਲੇਟ, ਇੱਥੇ ਵੀ 11.5 ਤੇ ਮਾਰਕਿੰਗ ਕਰ ਦਿਓ। ਠੀਕ ਹੈ। 10.5 ਤੇ ਉਹ ਫਿਰ ਤਿਆਰ ਰਹਿ ਜਾਣਗੇ। ਹਾਂਜੀ, ਇਸ ਤਰ੍ਹਾਂ। ਹੁਣ ਇਹਦੀ ਲੰਬਾਈ ਇੱਥੋਂ ਚੌੜਾਈ ਪਾਉਣੀ ਆ 3 ਇੰਚ ਪਾਉਣੀ ਆ। ਠੀਕ ਹੈ ਜੀ, ਇਸ ਤਰ੍ਹਾਂ। ਠੀਕ ਹੈ ਜੀ। ਲੰਬਾਈ ਇੱਥੋਂ ਪਾਉਣੀ ਆਪਾਂ 6.5 ਇੰਚ ਵੀਰੇ। ਠੀਕ ਹੈ ਜੀ। ਇਸ ਤਰ੍ਹਾਂ ਨਾਪ ਲਿਓ, ਫਿਰ ਇਹਨੂੰ ਡਾਰਕ ਕਰ ਦਿਓ। ਓਕੇ ਜੀ। ਆ ਲਓ ਜੀ। ਠੀਕ ਹੈ ਜੀ। ਹੁਣ ਤੁਸੀਂ ਆ ਜਾਓ ਇਹਨਾਂ ਦੇ ਗਲੇ ਤੇ। ਇਹਨਾਂ ਦਾ ਗਲਾ ਜਿਹੜਾ ਹੈਗਾ ਆਪਾਂ ਉਹਦੀ ਵੀ ਕਟਾਈ ਕਰਕੇ ਤੁਹਾਨੂੰ ਦੱਸਦੇ ਹਾਂ। ਠੀਕ ਹੈ ਜੀ। ਇਸ ਤਰ੍ਹਾਂ ਲੰਬਾਈ ਲਾਓਗੇ ਵੀਰੇ, 5.5 ਤੇ ਗਲਾ 5 ਤੇ ਤਿਆਰ ਆ, 5.5 ਤੇ ਕਰ ਲਿਓ ਕਟਾਈ, ਕਿਉਂਕਿ ਅੱਧਾ ਇੰਚ ਉੱਤੇ ਸੀਨ 'ਚ ਆ ਜਾਣਾਗਾ। ਠੀਕ ਹੈ ਜੀ। ਇਸ ਤਰ੍ਹਾਂ। ਠੀਕ ਹੈ ਜੀ। ਇਸ ਤਰ੍ਹਾਂ ਹੋ ਗਿਆ ਨਾ। ਹੁਣ ਇਹਦੀ ਕਟਾਈ ਪਾ ਦਿਓ ਇਸ ਤਰ੍ਹਾਂ। ਠੀਕ ਹੈ ਜੀ। ਹੁਣ ਬਸ ਇਹਦੀ ਕਟਾਈ ਪਾ ਦੇਣੀ ਆਪਾਂ, ਇਸ ਤਰ੍ਹਾਂ ਚੱਕ ਦਿਓ। ਠੀਕ ਹੈ ਜੀ। ਇਸ ਤਰ੍ਹਾਂ ਹੋ ਗਿਆ ਨਾ। ਹੁਣ ਪਲੇਟ ਵੀ ਵੀਰੇ ਦੂਸਰੇ ਪਾਸੇ ਪਹੁੰਚਦੇ ਕਰ ਲਿਓ, ਇਸ ਤਰ੍ਹਾਂ ਰੱਖਿਓ ਮਾਰਕਿੰਗ ਇੱਥੋਂ, ਇਸ ਤਰ੍ਹਾਂ ਚੱਕਿਓ, ਇਸ ਤਰ੍ਹਾਂ ਹੋ ਜਾਊਗਾ। ਠੀਕ ਹੈ ਜੀ। ਆ ਲਓ ਜੀ। ਠੀਕ ਹੈ ਜੀ। ਇਸ ਤਰ੍ਹਾਂ ਰੱਖਿਓ, ਇਸ ਤਰ੍ਹਾਂ ਕਰਿਓ, ਇਸ ਤਰ੍ਹਾਂ ਆ ਜਾਊਗਾ। ਠੀਕ ਹੈ ਜੀ। ਆ ਲਓ, ਤੁਹਾਨੂੰ ਦੂਸਰੇ ਪਾਸੇ ਵੀ ਕਲੀਅਰ ਦਿਖਾ ਦਿੰਦੀ ਹਾਂ ਆਪਾਂ ਚੰਗੀ ਤਰ੍ਹਾਂ। ਡਨ ਹੋ ਗਿਆ। ਠੀਕ ਹੈ ਜੀ। ਹੁਣ ਆ ਜਾਓ ਜੀ ਤੁਸੀਂ ਆ ਜੈਂਪਰ ਤੇ। ਠੀਕ ਹੈ। ਜੈਂਪਰ ਤੇ ਆ ਦੇਖੋ ਵੀਰੇ, ਆਪਾਂ ਮਾਰਕਿੰਗ ਕਰਕੇ ਡਨ ਕੀਤੀ ਵੀ ਹੈ ਨਾ। ਹੁਣ ਇਹਨੂੰ ਪਲਟਾ ਕੇ ਦੂਸਰੇ ਪਾਸੇ ਆਪਾਂ ਪਹੁੰਚਦੀ ਕਰਨੀ ਹੈ ਇੱਧਰ ਕਮੀਜ਼ ਤੇ। ਇਸ ਤਰ੍ਹਾਂ ਰੱਖੋਗੇ। ਆ ਮੈਂ ਪਲੇਟਾਂ ਦੀ ਮਾਰਕਿੰਗ ਕਰਤੀ ਸੀ ਵੀਰੇ। ਠੀਕ ਹੈ। ਪਲੇਟਾਂ ਦੀ ਤਾਂ ਆਪਾਂ ਨਾਲ ਦੀ ਨਾਲ ਹੀ ਕਰ ਲੈਂਦੇ ਹੁੰਦੇ ਆ। ਇਹਨੂੰ ਆਪਾਂ ਡਾਰਕ ਜ਼ਰੂਰ ਕਰ ਲਿਓ ਇਸ ਤਰ੍ਹਾਂ। ਠੀਕ ਹੈ ਜੀ। ਆਹ ਕੱਟ ਲਗਾਏ ਹੋਏ ਟੇਢੀਆਂ ਪਲੇਟਾਂ ਦਾ ਆਟੋਮੈਟਿਕਲੀ ਫਿਰ ਇਹ ਸੌਖਾ ਹੋ ਜਾਂਦਾ ਜਿਹੜੇ ਆਪਾਂ ਕੱਟ ਲਾ ਦਿੰਦੇ ਹਾਂ। ਠੀਕ ਹੈ। ਇਸ ਤਰ੍ਹਾਂ ਡਨ ਹੋ ਗਿਆ। ਦੇਖੋ, ਆ ਲਓ ਜੀ, ਡਨ। ਠੀਕ ਹੈ ਜੀ। ਹੁਣ ਇੱਥੋਂ ਆ ਹੋ ਗਿਆ ਜੀ। ਹੁਣ ਆਪਾਂ ਦੂਸਰੇ ਪਾਸੇ ਆ ਦੇਖੋ ਮਾਰਜਨ ਆ ਡਾਰਕ ਕਰਕੇ ਇਹਨੂੰ ਇਸ ਤਰ੍ਹਾਂ ਤਹਿ ਲਾ ਲਓਗੇ, ਸਿੱਧੀ ਤਹਿ ਲਾ ਲਓਗੇ। ਆ ਲਓ ਜੀ।
ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ ਵਿਛਾ ਲਿਆ। ਹੁਣ ਇਹਨੂੰ ਜਿੱਥੇ ਆਪਾਂ ਮਾਰਕਿੰਗ ਲਾਈ, ਇਸ ਤਰ੍ਹਾਂ ਨੱਪ ਦਿਓ। ਠੀਕ ਹੈ, ਇਹ ਹੋ ਗਿਆ ਨਾ। ਆਹ ਦੇਖੋ, ਲਾਈਟ ਜਿਹਾ ਆ ਗਿਆ, ਲਾਈਟ ਦੇ ਉੱਪਰ ਬਸ ਡਾਰਕ ਕਰ ਦਿਓ ਉਹਨੂੰ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਸ ਤਰ੍ਹਾਂ ਵੀ ਇੰਚੀ ਟੇਪ ਰੱਖ ਕੇ ਦਿਖਾ ਦਿੰਨੀ ਆ ਕਲੀਅਰ। ਆ ਲਓ ਜੀ, ਇਸ ਤਰ੍ਹਾਂ ਹੋ ਗਿਆ। ਹੁਣ ਇਹਦੀ ਇੰਚੀ ਟੇਪ ਰੱਖਦੇ ਆਪਾਂ। ਇਹਨਾਂ ਦੀ ਹੈਗੀ ਆ 36 ਇੰਚ, 36, 18 ਹਨਾ। 18 ਦਾ ਆਪਾਂ ਅੱਧਾ ਇੰਚ ਦਾ ਰੱਖਿਆ ਪਲੇਟਾਂ ਦਾ ਮਾਰਜਨ, ਉਹਦਾ ਕਰਕੇ ਖੁੱਲ੍ਹਾ ਹੋਊਗਾ ਥੋੜ੍ਹਾ, 19 ਹੋ ਗਿਆ ਨਾ, 18 ਇਹ ਰਹਿ ਜਾਣਾ ਇੰਚ ਆਪਣਾ, ਉਹੀ ਅੱਧਾ ਇੰਚ ਜਿਹੜਾ ਰੱਖਿਆ ਵਾ, 18.5 ਇਹਨਾਂ ਦੀ ਬਰੈਸਟ ਤਿਆਰ ਆ, ਓਕੇ ਹੋਇਆ ਜੀ। ਇੱਥੋਂ ਕਮਰ ਹੈਗੀ ਆ 32, 16 16, 32, ਅੱਧਾ ਇੰਚ ਉਹੀ ਆਪਣਾ ਜਿਹੜਾ ਪਲੇਟਾਂ ਦੇ ਵਿੱਚ ਜਾਣਾ, ਉਹ ਹੋ ਗਿਆ ਜੀ। ਹਿੱਪ ਇਹਨਾਂ ਦੀ ਹੈਗੀ ਆ ਦੇਖੋ 20, ਠੀਕ ਹੈ, ਓਕੇ ਹੈ ਜੀ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੋਈ ਤਾਂ ਲਾਈਕ ਕਮੈਂਟ ਕਰਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਠੀਕ ਕਰੋ। ਠੀਕ ਹੈ ਜੀ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।